ਹਾਂਜੀ ਦੋਸਤੋ, ਅੱਜ ਮਾਸਟਰ ਹੋਰਾਂ ਦੇ farm ਤੇ ਪਹੁੰਚੇ ਸੀਗੇ। ਹੋ ਠੀਕ ਹੋ ਜੀ?
ਹਾਂਜੀ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੜ੍ਹਦੀ ਕਲਾ ਚੋਂ?
ਵਧੀਆ ਜੀ ਵਧੀਆ।
ਅੱਜ ਕੀ ਕਰ ਰਹੇ ਸੀਗੇ ਜੀ?
ਆ ਮੱਕੀ ਵਾਲੇ ਵਾਹਣ ਦੀ ਤਿਆਰੀ ਕਰਦੇ ਸੀ ਜੀ, ਕਣਕ ਵਾਲਾ ਵਾਹਣ ਸੀਗਾ ਇਹ, ਤੇ ਮੰਨ ਲਓ ਮੱਕੀ ਲਾਵਾਂਗੇ ਇਹਦੇ ਵਿੱਚ।
ਅੱਛਾ ਜੀ, ਠੀਕ ਹੈ।
ਹਾਂਜੀ
ਖਾਲਸਾ ਜੀ ਫਿਰ ਕਹੀ ਚੱਕੀ ਖੜੇ ਆ।
ਖਾਸ।
ਤਿਆਰੀ ਕਰੀ ਨੇ ਬਾਈ ਆਪਾਂ ਮੱਕੀ ਲਾਉਣ ਦੀ ਜੀ ਮਾਸਟਰ ਦੇ ਨਾਲ।
ਅੱਛਾ ਅੱਛਾ, ਕਿਹੜੀ ਬੀਜ ਰਹੇ ਹੋ ਜੀ ਮੱਕੀ ਫਿਰ?
ਹਾਂ, ਇਸ ਵਾਰ ਮੈਂ ਇੱਥੇ ਲਾਉਂਗਾ ਤੀਹ ਤੇਤੀ ਜੀ ਰਾਸ਼ੀ ਦੀ।
ਤੀਹ ਤੇਤੀ।
ਹਾਂ, ਵੈਸੇ ਤਾਂ ਪੈਨਰ ਦੀ ਵਧੀਆ ਹੁੰਦੀ ਹੈ, ਇੱਥੇ ਨਾ ਸਾਡੇ ਥੋੜਾ ਜਿਹਾ ਪਾਣੀ ਹੈ ਜਿਹੜੇ ਉਹ ਨਰਮ ਹੈ ਤੇ ਕਈ ਵਾਰੀ ਪਾਣੀ ਦੀ ਕਿੱਲਤ ਵੀ ਆ ਜਾਂਦੀ ਹੈ, ਤਾਂ ਕਰਕੇ ਉਹ ਥੋੜਾ ਜਿਹਾ ਇਸ ਚੀਜ਼ ਨੂੰ ਸਹਿਣ ਕਰ ਜਾਂਦੀ ਹੈ ਤੇ ਬਾਕੀ ਉਹਦਾ ਬਾਇਓਮਾਸ ਵੀ ਥੋੜਾ ਬਹੁਤਾ ਵੱਧ ਹੁੰਦਾ ਹੈਗਾ।
ਹੂੰ ਹੂੰ ਠੀਕ ਹੈ ਜੀ।
ਹਾਂਜੀ ਹਾਂ, ਪਸ਼ੂ ਵਧੀਆ ਜੀ, ਚੱਲੀ ਜਾਂਦਾ ਜੀ ਵਧੀਆ।
ਹੁਣ ਪਸ਼ੂ ਪਸ਼ੂ ਵਧੀਆ ਰੱਖੇ ਹੋਏ ਜੀ ਫਿਰ? ਠੀਕ ਹੈ। ਤੇ ਇਹ ਫਿਰ ਹੁਣ ਕਿ- ਕਿੱਦੇ ਲਾਉਣੀ ਹੈ ਜੀ? ਬਾਣ ਬੂਣ ਬਾ ਤਿਆਰ ਕਰੀ ਨਹੀਂ?
ਇਹ ਦੇਖੋ ਜੀ, ਅੱਜ ਹੋ ਗਈ ਆਪਣੀ ਲਗਭਗ ਸਤਾਈ ਜੁਲਾਈ ਹੋ ਗਈ।
ਠੀਕ ਹੈ ਜੀ।
ਕੋਸ਼ਿਸ਼ ਇਹ ਹੁੰਦੀ ਹੈ ਵੀ ਇੱਕ ਅਗਸਤ ਤੋਂ ਪਹਿਲਾਂ ਪਹਿਲਾਂ ਬੀਜੀ ਜਾਵੇ, ਵੈਸੇ ਹਫਤਾ ਦਸ ਦਿਨ ਲੇਟ ਹੀ ਹੈ। ਜੇ ਇੱਕ ਅਗਸਤ ਤੋਂ ਪਹਿਲਾਂ ਬੀਜੀ ਜਾਵੇ ਫਿਰ ਜਿਹੜਾ ਇੱਕ ਸੌ ਛੱਬੀ ਹੈ ਝੋਨਾ ਆਪਾਂ ਜਿਹੜਾ ਲਾਉਣਾ ਹੁੰਦਾ ਇਹ ਤੋਂ ਬਾਅਦ ਚ, ਉਹ ਸਹੀ ਟਾਈਮ ਤੇ ਮੰਨ ਲਓ ਲੱਗ ਜਾਂਦਾ ਤੇ ਝਾੜ ਵੀ ਵਧੀਆ ਦੇ ਜਾਂਦਾ।
ਹੂੰ ਹੂੰ ਠੀਕ ਹੈ ਜੀ।
ਜੇਕਰ ਆਪਾਂ ਜ਼ਿਆਦਾ ਲੇਟ ਕਰਾਂਗੇ ਤਾਂ ਫਿਰ ਉਹ ਉਦੋਂ ਬਾਅਦ ਚ ਉਹਨੂੰ ਟਾਈਮ ਥੋੜਾ ਰਹਿ ਜਾਂਦਾ, ਝੋਨੇ ਦਾ ਜਿਹੜਾ ਝਾੜ ਨਹੀਂ ਪੂਰਾ ਹੁੰਦਾ, ਬਾਕੀ ਮੱਕੀ ਦੀ ਪ੍ਰੋਪਰ ਸਟੇਜ ਨਹੀਂ ਬਣਦੀ।
ਹੂੰ
ਜਿਵੇਂ ਇਹ ਹੁਣ ਲਗਭਗ ਪਚਾਸੀ ਤੋਂ ਨੱਬੇ ਦਿਨਾਂ ਦੇ ਵਿੱਚ ਤਿਆਰ ਹੋਊਗੀ।
ਠੀਕ ਹੈ ਜੀ। ਝਾੜ ਝੂੜ ਕਿੰਨਾ ਕੁ ਨਿਕਲ ਜਾਂਦਾ ਜੀ ਇਹਦਾ?
ਝਾੜ ਇਹਦਾ ਦੋ ਸੌ ਕੁਇੰਟਲ ਹੋ ਜਾਂਦਾ ਜੀ ਕਿੱਲੇ ਚੋਂ।
ਦੋ ਸੌ ਕੁਇੰਟਲ ਜੀ।
ਹਾਂਜੀ,
ਠੀਕ ਹੈ ਜੀ। ਤੇ ਜਿਹੜਾ ਜਿਵੇਂ ਨਾ ਚਾਰ ਦੇ ਪ੍ਰਤੀ ਕਈ ਅਫਵਾਹਾਂ ਹੁੰਦੀਆਂ ਨੇ ਵੀ ਚਾਰ ਨਹੀਂ ਪਾਉਣਾ ਚਾਹੀਦਾ, ਪਸ਼ੂ ਖਰਾਬ ਹੁੰਦੇ ਨੇ, ਜ਼ਿਆਦਾਤਰ ਇਹ ਚੀਜ਼ ਆਈ ਸੀਗੀ ਇਸ ਵਾਰ ਵੀ ਸਾਹਮਣੇ, ਤੇ ਤੁਹਾਡਾ ਕੀ ਐਕਸਪੀਰੀਅੰਸ ਕਹਿੰਦਾ ਵੀ ਠੀਕ ਹੈ ਜੀ, ਕੋਈ ਦਿੱਕਤ ਨਹੀਂ ਗੀ?
ਕੋਈ ਦਿੱਕਤ ਨਹੀਂ ਜੀ। ਦੇਖੋ ਇਹ ਸ਼ੁਰੂਆਤ ਤੋਂ ਲੈ ਕੇ ਜਿਵੇਂ ਹੁਣ ਆਪਾਂ ਆਪਾਂ ਖੇਤ ਦੀ ਤਿਆਰੀ ਕਰੀ ਜਾਂਦੇ ਆ, ਪਹਿਲਾਂ ਇਹ ਪ੍ਰੋਪਰ ਕੰਪਿਊਟਰ ਕਰਾਹ ਲੱਗਿਆ ਹੋਵੇ, ਜਿੱਥੇ ਕਿਤੇ ਕਈ ਵਾਰੀ ਉੱਚਾ ਨੀਵਾਂ ਹੁੰਦਾ ਉੱਥੇ ਵੀ ਨਹੀਂ ਸਹੀ ਸਟੇਜ ਬਣਦੀ ਮੱਕੀ ਦੀ ਵੀ।
ਹੂੰ
ਜਦੋਂ ਆਪਣਾ ਪ੍ਰੋਪਰ ਸ਼ੁਰੂਆਤ ਵਧੀਆ ਮੱਕੀ ਉੱਗੀ ਹੈ, ਸਹੀ ਸਟੇਜ ਤੇ ਕੱਟੀ ਹੈ, ਉਸ ਤੋਂ ਬਾਅਦ ਚ ਪਾਉਣ ਵੇਲੇ ਸਾਵਧਾਨੀ ਰੱਖਣੀ ਹੁੰਦੀ।
ਹੂੰ ਹੂੰ
ਆਪਾਂ ਉਦੋਂ ਵੀ ਵੀਡੀਓ ਬਣਾਵਾਂਗੇ। ਜਿਵੇਂ ਹੁਣ ਪੀਡੀਐਫ ਦੇ ਪ੍ਰਧਾਨ ਹੈ ਸਰਦਾਰ ਦਲਜੀਤ ਸਿੰਘ ਜੀ, ਉਹਨਾਂ ਨੇ ਵੀ ਇਸ ਬਾਰੇ ਵਧੀਆ ਬੋਲਿਆ। ਉਹ ਕਹਿੰਦੇ ਵੀ ਅਸੀਂ ਪ੍ਰੋਪਰ ਵੀਡੀਓ ਅਪਲੋਡ ਕਰਾਂਗੇ ਵੀ ਕਿਵੇਂ ਅਚਾਰ ਪਾਉਣਾ ਹੈ।
ਠੀਕ ਹੈ ਜੀ। ਕਿਵੇਂ ਪਾਉਣਾ ਜੀ?
ਆਪਾਂ ਪਹਿਲਾਂ ਵੀ ਇੱਕ ਦੋ ਵੀਡੀਓ ਪਾਈਆਂ, ਖੈਰ ਬਹੁਤ ਵਧੀਆ ਵਿਚਾਰ ਲੋਕਾਂ ਦਾ ਰਿਸਪੌਂਸ ਮਿਲਿਆ ਤੇ ਹੁਣ ਵੀ ਆਪਾਂ ਮੌਕੇ ਦੀ ਮੌਕੇ ਦੱਸਦੇ ਰਹਾਂਗੇ ਪਸ਼ੂਆਂ ਦੇ ਹਿਸਾਬ ਨਾਲ ਟੋਆ ਵੀ ਕਿਵੇਂ ਬਣਾਉਣਾ ਹੁੰਦਾ ਹੈ।
ਹਾਂਜੀ, ਕਿਵੇਂ ਬਣਾਉਣਾ ਹੁੰਦਾ ਜੀ।
ਹਾਂਜੀ
ਦੋਸਤੋ, ਤੁਹਾਨੂੰ ਸਾਰੀ ਜਾਣਕਾਰੀ ਅਸੀਂ ਟਾਈਮ ਟੂ ਟਾਈਮ ਦਿੰਦੇ ਰਹਾਂਗੇ ਮਾਸਟਰ ਜੀ ਹੋਰਾਂ ਦਾ। ਇੱਕ ਨਾ ਜੀ ਆਪਣੇ ਸੋਸ਼ਲ ਮੀਡੀਆ ਤੇ ਜਿਹੜੇ ਤੁਹਾਡੇ ਚੱਲਦੇ ਉਹਨਾਂ ਦਾ ਨਾਮ ਬੋਲ ਦਿਓ ਵੀ ਸਰਚ ਕਰ ਲਿਓ ਜੀ ਉਹ ਇੱਕ ਵਾਰੀ।
ਹਾਂਜੀ, ਮੇਰਾ ਜੀ YouTube ਦਾ ਚੈਨਲ ਹੈ ਜੀ dairy ਮਾਸਟਰ, ਤੇ ਜਿਹੜਾ ਮੇਰਾ Facebook ਤੇ ਵੀ dairy ਮਾਸਟਰ ਦੇ ਨਾਂ ਤੇ ਹੀ ਹੈ ਤੇ ਇੰਸਟਾ ਤੇ ਵੀ ਹੈ।
ਠੀਕ ਹੈ ਜੀ।
ਬਸ ਤੁਸੀਂ ਸਰਚ ਕਰ ਸਕਦੇ ਹੋ ਜੀ, ਇੰਸਟਾ ਤੇ ਉਣਾਹਠ ਹੈ ਨਾਲ, ਬਸ dairy ਮਾਸਟਰ ਭਰੋਗੇ ਤੁਸੀਂ ਆ ਜਾਣਾ ਹੈ।
ਠੀਕ ਹੈ, ਠੀਕ ਹੈ। ਲੈ ਵੀ ਦੋਸਤੋ, ਮਾਸਟਰ ਜੀ ਹੋਰਾਂ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਫੋਲੋ ਕਰ ਲਓ, ਕਿਉਂਕਿ ਜਿਹੜਾ ਹੁਣ ਤੋਂ ਸੀਜ਼ਨ ਚੱਲ ਪੂਗਾ ਤੇ ਤੁਹਾਨੂੰ ਹਰ ਇੱਕ ਚੀਜ਼ ਦੀ ਜਿਹੜੀ ਗਾਈਡੈਂਸ ਆ ਉਹ ਇਹ ਆਪਦੇ ਪੇਜ ਤੇ ਦਿੰਦੇ ਰਹਿੰਦੇ ਆ, ਠੀਕ ਹੈ, ਟਾਈਮ ਟੂ ਟਾਈਮ। ਤੇ ਅੱਜ ਇਹ ਮੱਕੀ ਦੀ ਇੱਥੇ ਤਿਆਰੀ ਕਰ ਰਹੇ ਆ।
ਤੇ ਨਾਲ ਇਹਨਾਂ ਦੇ ਖਾਲਸਾ ਜੀ ਆ, ਕਹੀ ਕੋਈ ਇਹਨਾਂ ਦੇ ਹੱਥ 'ਚ ਆ, ਤੇ ਕਹਿੰਦੇ ਵੀ ਹੁਣ ਅਸੀਂ ਅੱਜ ਇੱਕ ਸਵੇਰੇ ਬੀਜ ਦੋਗੇ ਜੀ?
ਹਾਂ, ਸਵੇਰੇ ਬੀਜ ਦਿਆਂਗੇ, ਕੋਸ਼ਿਸ਼ ਕਰਾਂ ਬੀਜਾਂਗੇ ਆਪਾਂ ਵੀ ਪਲਾਂਟਰ ਨਾਲ ਹੀ। ਇੱਕ ਕੀ ਹੁੰਦੀ ਹੈ, ਜਿਹੜੀ ਆਮ ਡਿਸਕਾਂ ਵਾਲੀ ਮਸ਼ੀਨ ਆ, ਉਹਦੇ ਵਿੱਚ ਕਈ ਵਾਰੀ ਕੋਈ ਨਾ ਕੋਈ ਦਿੱਕਤ ਆ ਜਾਂਦੀ ਹੈ ਵੀ ਵੀ ਉੱਚਾ ਨੀਵਾਂ ਰਹਿ ਜਾਂਦਾ।
ਪਲਾਂਟਰ ਨਾਲ ਹੀ।
ਉਹ ਇੱਕ ਵਾਰ ਮੈਂ ਨਾ ਪਿੱਛੇ ਜੇ ਮੌਕਾ ਮਿਲਿਆ ਸੈਮੀਨਾਰ ਲਾਉਣ ਦਾ, ਉਹਨਾਂ ਨੇ ਦੱਸਿਆ ਵੀ ਪਹਿਲੇ ਦਿਨ ਤੋਂ ਉੱਗਣ ਤੋਂ ਲੈ ਕੇ ਜੇਕਰ ਦੋ ਦਿਨ ਲੇਟ ਉੱਗਦਾ ਨਾ ਦਾਣਾ, ਤਾਂ ਉਹਦਾ ਜਦੋਂ ਪੱਕਣਾ ਉਦੋਂ ਤੱਕ ਦਸ ਦਿਨਾਂ ਦਾ ਫਰਕ ਪੈ ਜਾਂਦਾ ਹੈ।
ਠੀਕ ਹੈ ਜੀ। ਹਾਂਜੀ। ਹੂੰ। ਅੱਛਾ ਜੀ।
ਹਾਂ, ਵੀ ਤਾਂ ਕਰਕੇ ਉਹਦੀ ਸਟੇਜ ਹੈ ਜਿਹੜੀ ਉਹ ਸਹੀ ਨਹੀਂ ਬਣੂਗੀ।
ਹਾਂ,
ਪ੍ਰੋਪਰ ਡੋ ਸਟੇਜ ਤੇ ਆਪਾਂ ਜਿਹੜੀ ਤੇ ਕੱਟਣੀ ਹੁੰਦੀ ਹੈ ਮੱਕੀ, ਉਦੋਂ ਜੇ ਉਦੋਂ ਨਾ ਕੱਟਾਂਗੇ ਤਾਂ ਡਰਾਈ ਮੈਟਰ ਹੈ ਜਿਹੜਾ ਤਾਂ ਉਹ ਪੂਰਾ ਨਹੀਂ ਹੋਊਗਾ।
ਠੀਕ ਹੈ ਜੀ।
ਜੇ ਆਪਾਂ ਵਧੀਆ ਡਰਾਈ ਮੈਟਰ ਦੇਵਾਂਗੇ ਪਸ਼ੂ ਨੂੰ, ਫੇਰ ਹੀ ਉਹ ਜਾ ਕੇ ਵਧੀਆ ਪ੍ਰੋਡਕਸ਼ਨ ਦੇਣਗੇ, ਦੁੱਧ ਦੇਣਗੇ।
ਪ੍ਰੋਡਕਸ਼ਨ ਦੇਊਗੀ।
ਹਾਂਜੀ,
ਠੀਕ ਹੈ। ਲੈ ਵੀ ਦੋਸਤੋ, ਅੱਜ ਮਾਸਟਰ ਜੀ ਹੋਰਾਂ ਨਾਲ ਮੁਲਾਕਾਤ ਹੋਈ ਆ ਤੇ ਅੱਜ ਇਹ ਤਿਆਰ ਤਿਆਰ ਕਰ ਰਿਹਾ ਵਾਹਣ। ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿਹੜੇ ਕਿਹੜੇ ਮਿੱਤਰ ਪਿਆਰੇ ਇਸ ਵਾਰ ਜਿਹੜਾ ਮੱਕੀ ਆ ਜਿਹੜਾ ਉਹ ਬੀਜ ਰਹੇ ਆ, ਤੇ ਕਿਹੜੇ ਕਿਹੜੇ ਇਸ ਵਾਰ farmer ਭਰਾ ਜਿਹੜੇ ਆਪਣੀਆਂ ਵੀਡੀਓ ਦੇਖਦੇ ਆ, ਵੀ ਕਿਹੜੇ ਕਿਹੜੇ ਨਵੇਂ ਜਿਹੜੇ ਮਿੱਤਰ ਆ ਉਹ ਜਿਹੜਾ dairy farm ਉਹ ਕਰ ਰਿਹਾ। ਖਾਲਸਾ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ, ਕੋਈ ਗੱਲਬਾਤ? ਲਓ ਜੀ, ਕਹਿੰਦੇ ਸਾਰੀ ਚੜ੍ਹਦੀ ਕਲਾ ਜੀ ਸਾਰੀ ਗੱਲਬਾਤ। ਲੈ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ, ਠੀਕ ਹੈ? ਤੇ ਆਪਾਂ ਨਵੀਆਂ ਨਵੀਆਂ ਹੁਣ ਵੀਡੀਓ ਤੁਹਾਡੇ ਵਾਸਤੇ ਜਾਣਕਾਰੀ ਵਾਲੀਆਂ ਚੰਗੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਸੋ ਸਾਰਿਆਂ ਦਾ ਧੰਨਵਾਦ ਜੀ, thank you, ਸ਼ੁਕਰੀਆ।
ਬਹੁਤ ਧੰਨਵਾਦ।